ਸੁਨੀਤਾ ਵਿਲੀਅਮ ਨਾਲ ਸੰਬੰਧਿਤ ਆਈ ਵੱਡੀ ਖਬਰ। ਬਾਈਡੇਨ ਪ੍ਰਸ਼ਾਸਨ ਸੁਨੀਤਾ ਵਿਲੀਅਮ ਨੂੰ ਛੱਡਣਾ ਚਾਹੁੰਦਾ ਸੀ ਪੁਲਾੜ ਦੇ ਵਿੱਚ ਹੀ। ਅਮਰੀਕੀ ਸਿਆਸਤ ਦੇ ਵਿੱਚ ਮਚਿਆ ਬਵਾਲ, ਡੋਨਾਲਡ ਟਰੰਪ ਤੇ ਐਲੋਨ ਮਸਕ ਨੇ ਕਰ ਦਿੱਤਾ ਹੈ ਵੱਡਾ ਦਾਅਵਾ। ਜੀ ਹਾਂ, ਦੱਸ ਦਈਏ ਕਿ ਅਮਰੀਕੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਕਿ ਵੱਡਾ ਬਵਾਲ ਮਚਿਆ ਹੋਇਆ ਹੈ। ਇਹ ਬਵਾਲ ਕਿਸੇ ਰਾਜਨੀਤਿਕ ਕਾਰਨ ਨੂੰ ਲੈ ਕੇ ਨਹੀਂ ਹੈ, ਨਾ ਹੀ ਕੋਈ ਹੋਰ ਸਿਆਸੀ ਕਾਰਨ ਹੈ, ਬਲਕਿ ਇਹ ਸੁਨੀਤਾ ਵਿਲੀਅਮ ਤੇ ਉਸ ਦੇ ਸਾਥੀ ਬੁੱਚ ਵਿਲਮੋਰ ਦੀ ਪੁਲਾੜ ਤੋਂ ਵਾਪਸੀ ਨੂੰ ਲੈ ਕੇ ਹੈ, ਜਿਸ ਨੂੰ ਲੈ ਕੇ ਇਹ ਗੱਲ ਸਾਹਮਣੇ ਆਈ ਹੈ ਕਿ ਬਾਈਡੇਨ ਪ੍ਰਸ਼ਾਸਨ ਜਿਹੜਾ ਕਿ ਸੁਨੀਤਾ ਵਿਲੀਅਮ ਤੇ ਉਸ ਦੇ ਸਾਥੀ ਨੂੰ ਪੁਲਾੜ ਦੇ ਵਿੱਚ ਹੀ ਛੱਡਣਾ ਚਾਹੁੰਦਾ ਹੈ। ਇਸ ਦੇ ਨਾਲ ਸੰਬੰਧਿਤ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਨਾਲ ਹੀ ਟੈਸਲਾ ਤੇ ਸਪੇਸਐਕਸ ਦੇ CEO Elon Musk ਹੋਰਾਂ ਨੇ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਦਾਅਵਾ ਵੀ ਕਰ ਦਿੱਤਾ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਬਾਈਡੇਨ ਪ੍ਰਸ਼ਾਸਨ ਸੁਨੀਤਾ ਵਿਲੀਅਮ ਤੇ ਉਸ ਦੇ ਸਾਥੀ ਨੂੰ ਪੁਲਾੜ ਦੇ ਵਿੱਚ ਹੀ ਛੱਡਣਾ ਚਾਹੁੰਦਾ ਹੈ। ਦੱਸ ਦਈਏ ਕਿ ਸੁਨੀਤਾ ਵਿਲੀਅਮ ਅਸਲ ਦੇ ਵਿੱਚ ਭਾਰਤੀ ਮੂਲ ਦੀ ਹੀ ਇੱਕ ਔਰਤ ਹੈ, ਜਿਹੜੀ ਕਿ ਅਮਰੀਕੀ ਪੁਲਾੜ ਯਾਤਰੀ ਹੈ ਤੇ ਇਸ ਵਕਤ ਉਹ ਪੁਲਾੜ ਦੇ ਵਿੱਚ ਗਏ ਹੋਏ ਨੇ, ਜਿਹੜੇ ਕਿ ਬੀਤੀ 5 ਜੂਨ 2024 ਨੂੰ ਪੁਲਾੜ ਦੀ ਯਾਤਰਾ ਤੇ ਗਏ ਸਨ ਤੇ ਉਹਨਾਂ ਦੀ ਵਾਪਸੀ ਨੂੰ ਲੈ ਕੇ ਕਈ ਵਾਰ ਦੇਰੀ ਹੋ ਚੁੱਕੀ ਹੈ। ਕਈ ਵਾਰ ਉਹਨਾਂ ਦੀ ਵਾਪਸੀ ਨੂੰ ਰੱਦ ਕਰ ਦਿੱਤਾ ਹੈ ਕਿਉਂਕਿ ਬਹੁਤ ਸਾਰੀਆਂ ਤਕਨੀਕੀ ਖਰਾਬੀਆਂ ਸਨ ਤੇ ਇਸ ਦਾ ਜ਼ਿੰਮੇਵਾਰ ਬਾਈਡਨ ਪ੍ਰਸ਼ਾਸਨ ਨੂੰ ਠਹਿਰਾਇਆ ਜਾ ਰਿਹਾ ਹੈ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਹੋਰਾਂ ਨੇ ਫੋਕਸ ਨਿਊਜ਼ ਨੂੰ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਬਾਈਡਨ ਪ੍ਰਸ਼ਾਸਨ ਜਾਣਬੁੱਝ ਕੇ ਅਜਿਹਾ ਕਰ ਰਿਹਾ ਹੈ। ਉਹ ਸੁਨੀਤਾ ਵਿਲੀਅਮ ਤੇ ਉਸ ਦੇ ਸਾਥੀ ਨੂੰ ਜਾਣਬੁੱਝ ਕੇ ਪੁਲਾੜ ਦੇ ਵਿੱਚ ਰੋਕ ਕੇ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਵਾਪਸ ਨਹੀਂ ਬੁਲਾ ਰਹੇ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਤਕਨੀਕੀ ਸਹੂਲਤਾਂ ਨੇ ਉਹ ਸਹੀ ਨਹੀਂ ਹਨ। ਦੱਸ ਦਈਏ ਕਿ ਜਿਹੜੇ ਵੱਡੇ ਉਦਯੋਗਪਤੀ ਨੇ, ਜਿਹੜੇ ਕਿ ਐਲੋਨ ਮਸਕ ਨੇ, ਤਕਨੀਕ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਹੱਥ ਹੈ ਤੇ ਉਹਨਾਂ ਦੇ ਵੱਲੋਂ ਵੀ ਟਰੰਪ ਦੇ ਇਸ ਦਾਅਵੇ ਦਾ ਸਮਰਥਨ ਕੀਤਾ ਗਿਆ ਹੈ। ਉਹਨਾਂ ਨੇ ਆਖਿਆ ਹੈ ਕਿ ਇਹ ਜੋ ਹੋ ਰਿਹਾ ਹੈ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ, ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਉਹਨਾਂ ਨੇ ਆਖਿਆ ਹੈ ਕਿ ਹੁਣ ਇਹ ਜ਼ਿੰਮੇਵਾਰੀ ਸਪੇਸਐਕਸ ਨੂੰ ਦਿੱਤੀ ਗਈ ਹੈ ਤੇ ਉਹ ਇਹ ਵੱਡਾ ਦਾਅਵਾ ਕਰਦੇ ਨੇ ਕਿ ਸੁਨੀਤਾ ਵਿਲੀਅਮ ਤੇ ਨਾਲ ਹੀ ਉਸ ਦਾ ਸਾਥੀ ਤੇ ਨਾਲ ਹੀ ਹੋਰ ਜਿਹੜੇ ਲੋਕ ਨੇ ਉਹ ਬਿਲਕੁਲ ਸੁਰੱਖਿਅਤ ਵਾਪਸ ਆਉਣਗੇ ਤੇ ਉਹ ਆਉਣ ਵਾਲੇ ਮਾਰਚ 2025 ਨੂੰ ਜਿਹੜੇ ਕਿ ਵਾਪਸ ਆ ਜਾਣਗੇ ਤੇ ਉਹਨਾਂ ਦੀ ਜਿਹੜੀ ਵਾਪਸੀ ਹੈ ਬਿਲਕੁਲ ਸੁਰੱਖਿਅਤ ਹੋਵੇਗੀ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਹੋਰਾਂ ਨੇ ਇਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਟਰੁੱਥ ਤੇ ਵੀ ਪੋਸਟਾਂ ਪਾਈਆਂ ਨੇ ਤੇ ਉਹਨਾਂ ਨੇ ਆਖਿਆ ਹੈ ਕਿ ਜੇਕਰ ਉਸ ਵੇਲੇ ਉਹ ਰਾਸ਼ਟਰਪਤੀ ਹੁੰਦੇ ਤਾਂ ਅਜਿਹਾ ਨਹੀਂ ਸੀ ਹੋਣਾ, ਪਰੰਤੂ ਹੁਣ ਉਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਤਨਦੇਹੀ ਦੇ ਨਾਲ ਨਿਭਾਉਣਗੇ। ਸੁਨੀਤਾ ਵਿਲੀਅਮ ਤੇ ਉਸ ਦੇ ਸਾਥੀ ਦੀ ਜਿਹੜੀ ਵਾਪਸੀ ਹੈ, ਉਹ ਸੁਰੱਖਿਅਤ ਹੋਵੇਗੀ। ਆਉਣ ਵਾਲੇ ਮਾਰਚ 2025 ਦੇ ਵਿੱਚ ਉਹ ਸੁਰੱਖਿਅਤ ਵਾਪਸ ਆ ਜਾਣਗੇ। ਸੋ ਦੱਸ ਦਈਏ ਕਿ ਡੋਨਾਲਡ ਟਰੰਪ ਤੇ ਐਲੋਨ ਮਸਕ ਦੇ ਵੱਲੋਂ ਇਹ ਵੱਡਾ ਦਾਅਵਾ ਕਰ ਦਿੱਤਾ ਗਿਆ ਹੈ ਕਿ ਮਾਰਚ 2025 ਦੇ ਵਿੱਚ ਸੁਨੀਤਾ ਵਿਲੀਅਮ ਤੇ ਉਸ ਦਾ ਸਾਥੀ ਸੁਰੱਖਿਅਤ ਪੁਲਾੜ ਦੀ ਯਾਤਰਾ ਤੋਂ ਵਾਪਸ ਆ ਜਾਣਗੇ।